ਹਾਂਜੀ ਪਿਆਰਿਓ, ਸਵਾਗਤ ਹੈ ਤੁਹਾਡਾ ਸਾਡੇ YouTube channel Jass Simran Vlogs ਤੇ। ਆਸ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਹੀ ਵਧੀਆ ਹਾਂ। ਸੋ ਆਪਾਂ ਜਾ ਰਹੇ ਹਾਂ ਜੀ ਆਪਣੇ ਪਿੰਡ। ਪਿੱਛੇ ਸਾਡੇ ਆਏ ਹੋਏ ਨੇ ਫਰੈਂਡਸ। ਸੋ ਆਪਾਂ ਫਿਰ ਸੋਚਿਆ ਵੀ ਚਲੋ ਇਹਨਾਂ ਨੂੰ ਘੁਮਾਈਏ ਤੇ ਆਪਾਂ ਸਿੱਧਾ ਕਰ ਲਈਏ ਥੋੜ੍ਹੇ। ਸੋ ਇਹਨਾਂ ਨੂੰ ਸੋਚਿਆ ਵੀ ਘੁਮਾਈਏ ਤੇ ਇਹਨਾਂ ਨੂੰ ਲੈ ਕੇ ਚੱਲੀਏ ਪਿੰਡ, ਇਹਨਾਂ ਨੂੰ ਪਿੰਡ ਵੇਖਣਾ ਸੀਗਾ। ਫਿਰ ਮੈਂ ਕਿਹਾ ਕਿਉਂ ਨਾ ਆਪਣੇ ਪਿੰਡ ਹੀ ਚੱਲਦੇ ਹਾਂ। ਸੋ ਆਏ ਹੁਣ ਆਪਾਂ ਤੇ ਬਾਕੀ ਜੋ ਜੋ ਐਕਟੀਵਿਟੀਜ਼ ਹੋਣਗੀਆਂ ਜੁੜੇ ਰਹੋ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਐਂਡ thanks for 1000 subscribers ਕਿ ਤੁਸੀਂ ਇੰਨੀ ਪਿਆਰ ਕੀਤਾ ਤੇ ਕਲੈਪਿੰਗ। ਸੋ ਬਹੁਤ ਵਧੀਆ ਰਿਹਾ, nice journey, it was a nice journey with you all. ਤੇ ਤੁਸੀਂ ਸਾਰਿਆਂ ਨੇ ਬੜਾ ਵਧੀਆ ਸਾਥ ਦਿੱਤਾ ਤੇ ਮਿਲਦੇ ਹਾਂ ਜੀ ਥੋੜ੍ਹੇ ਚਿਰ ਬਾਅਦ। ਤੇ ਜੋ ਜੋ ਐਕਟੀਵਿਟੀ ਨੇ, don't forget to subscribe our channel, like, share, okay?
Yep. Yeah, you need to subscribe.
Yeah, sure.
Like, share, subscribe.
ਤੇ ਹੁਣ ਪਿਆਰਿਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦਾਸ ਨਗਰ ਦੀ ਗੜ੍ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ। ਤੇ ਲਓ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਉਹ ਜਗ੍ਹਾ ਆ ਜੀ ਜੋ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀਆਂ ਦੀ ਬਹਾਦਰੀ ਤੇ ਸਬਰ ਦੀ ਗਵਾਹ ਆ ਗੁਰਦਾਸ ਨੰਗਲ ਦੀ ਗੜ੍ਹੀ। ਸੰਨ 1715 ਨੂੰ ਮੁਗਲ ਫੌਜਾਂ ਦਾ ਟਾਕਰਾ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀਆਂ ਨੇ ਦੁਨੀ ਚੰਦ ਦੀ ਹਵੇਲੀ ਨੂੰ ਕਿਲ੍ਹਾ ਰੂਪੀ ਤਿਆਰ ਕਰ ਲਿਆ ਸੀ। ਤੇ ਇਹ ਗੁਰਦਾਸ ਨੰਗਲ ਦੀ ਗੜ੍ਹੀ ਅਖਵਾਈ ਤੇ ਇੱਥੇ 8 ਮਹੀਨੇ ਦੁਸ਼ਮਣ ਦਾ ਟਾਕਰਾ ਕੀਤਾ। ਸੋ ਇਤਿਹਾਸ ਬਹੁਤ ਵੱਡਾ ਆ ਜੀ। ਸੋ ਤੁਹਾਨੂੰ ਫੇਰ ਕਦੇ ਦੱਸਾਂਗੇ ਜੀ ਇਸ ਬਾਰੇ ਖੁੱਲ੍ਹ ਕੇ ਸਾਰਾ ਇਤਿਹਾਸ। ਸੋ ਸਾਡੇ ਨਾਲ ਇੱਦਾਂ ਜੁੜੇ ਰਹੋ ਤੇ ਤੁਸੀਂ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ, ਬੰਦਾ ਸਿੰਘ ਬਹਾਦਰ ਜੀ। ਲਓ ਜੀ ਪਿਆਰਿਓ, ਆਪਾਂ ਪਹੁੰਚ ਗਏ ਜੀ ਆਪਣੇ ਪਿੰਡ। ਤੇ ਪਿੰਡ ਆ ਗਏ ਆਂ ਤੇ ਪਿੰਡ ਆਉਂਦਿਆਂ ਸਾਰ ਹੀ ਆਪਾਂ ਵੇਖਿਆ ਵੀ ਆਹ ਚੱਕ, ਆਏ ਹਾਏ, ਇਹ ਤੇ ਐਂ ਭਰੇ ਪਏ ਤੇ ਕਈ ਵਿੱਚੋਂ ਚੁੱਕ ਲਏ ਆਪਾਂ। ਤੇ ਕਿੰਨੂ, ਠੀਕ ਹੈ ਜੀ। ਤੇ ਨਾਲ ਹੀ ਆਪਣੇ ਜਿਹੜੇ ਦਰੁੰਜ ਪਿਛਲੀ ਵਾਰੀ ਜਦੋਂ ਆਏ ਹਾਂ ਉਦੋਂ ਹਜੇ ਪੱਕਣੇ ਤੇ ਆ ਚੈੱਕ ਕਰੋ, ਕੰਮ ਪੂਰਾ ਸੂਤਰ ਹੋ ਚੁੱਕਾ ਜੀ। ਤੇ ਇੱਧਰ ਨਿੰਬੂ ਆ, ਇਹ ਤੇ ਹਲਦੀ ਲੱਗੀ, ਹਲਦੀ। ਤੇ ਇਹ ਲਗਾਠ ਤੇ ਉਹ ਸਾਹਮਣੇ ਸਕੂਲ, ਨਿਆਣੇ ਪੜ੍ਹਦੇ ਪਏ।
Look at all the oranges.
ਓ ਵਾਹ, ਆ ਸਾਰੇ ਤੋੜੇ ਹੁਣੇ, ਹੁਣੇ ਹੀ ਤੋੜੇ ਜੇ।
We're from England, from the UK.
ਠੀਕ ਆ, ਬਾਹਰੋਂ ਆਏ ਇੰਗਲੈਂਡ ਤੋਂ।
ਕੋਈ ਗੱਲ ਗੁੱਲ ਕਰਨੀ, ਪੁੱਛੋ।
ਕਿਹਨੇ ਕਿਹਨੇ ਜਾਣਾ?
ਪਰ ਮੇਰੀ ਗੱਲ, ਜਿੰਨੇ ਜਾਣਾ ਵਾ, ਪਹਿਲਾਂ ਪੜ੍ਹਨਾ ਪੈਣਾ ਆ।
ਸਟੱਡੀ ਕਰਨੀ ਆ।
ਪਹਿਲਾਂ ਸਟੱਡੀ ਹਾਂ, ਪਹਿਲਾਂ ਪੜ੍ਹੋ ਤੇ ਫੇਰ, ਹੈ ਨਾ?
ਕਰਨੀ, ਫੇਰ ਜਾਣਾ।
ਜਾਣਾ ਵਾ? ਸਤਿ ਸ਼੍ਰੀ ਅਕਾਲ ਜੀ ਰਾਜਾ ਜੀ, ਕੀ ਹਾਲ ਹੈ? ਚੜ੍ਹਦੀ ਕਲਾ ਜੀ। She say, "I also want to go with you." ਲਓ ਜੀ, ਕੁੜੀਆਂ ਆਪਣੀਆਂ ਬਣਾ ਰਹੀਆਂ ਜੇ। ਕਿਉਂ, ਕਰੋ ਗੱਲ, ਗੱਲਬਾਤ ਪੂਰੀ। ਤੇ ਇਹ ਲੈਣ ਆਈ ਪੂਰੇ ਨਜ਼ਾਰੇ ਜ਼ਿੰਦਗੀ ਦੇ। ਇਹ ਕੁੜੀ ਬਹੁਤ ਬੀਬੀ ਆ। ਇਹ ਬਹੁਤੀ ਢੀਠ ਆ, ਹੈ ਨਾ? ਜੀ ਪਿਆਰਿਓ, ਤੇ ਨਾ ਪਿਛਲੀ ਵਾਰੀ ਲਿਆਂਦਾ ਸੀ ਆਟਾ, ਤੇ ਇਹ ਜਿਹੜਾ ਇੱਥੇ ਰਹਿ ਗਿਆ ਤੇ ਇਹ ਵਿੱਚ ਪੈ ਗਈਆਂ ਸੁਸਰੀਆਂ ਮਾੜੀਆਂ ਮਾੜੀਆਂ। ਵੈਸੇ ਤਾਂ ਸਹੀ ਆ, ਵੈਸੇ ਸੁਸਰੀ ਨਹੀਂ ਆ। ਸੋ ਇਹ ਪਾਵਾਂਗੇ ਆਪਾਂ ਮੱਝਾਂ ਨੂੰ, ਇਹਨਾਂ ਨੂੰ। ਤੇ ਇਹ ਛਕਣਗੀਆਂ ਹੁਣ ਬਹਿ ਕੇ। This is for you. ਮੂੰਹ ਲਪੇਟ ਲਿਆ, ਨੈਪਕਿਨ ਲਿਆਵਾਂ? ਚੱਲ ਛਕ ਲਾ ਫਿਰ, ਨੈਪਕਿਨ ਬਾਅਦ ਚੋਂ ਖਾ ਕੇ ਇੱਕੋ ਵਾਰੀ। ਲਓ ਜੀ, ਬਾਣੀ ਚੱਲ ਰਹੀ ਹੈ, ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ। ਇਹ ਕਈ ਜਗ੍ਹਾ ਇੱਥੇ ਸਪੀਕਰ ਲੱਗੇ ਹੋਏ ਆ ਕੁਛ ਕੁਛ ਜਗ੍ਹਾ ਦੇ ਉੱਤੇ। ਤੇ ਹੁਣ ਇੱਧਰੋਂ ਆਵਾਜ਼ ਆ ਰਹੀ ਆ, ਉਹ ਬਿਲਕੁਲ ਸਾਹਮਣੇ ਆ ਵੇਖੋ ਲੱਗਾ ਸਪੀਕਰ। ਸੋ ਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ। ਚੱਲੀਏ ਫਿਰ ਅੰਦਰ। ਮੇਰੇ ਫੇਵਰੇਟ ਸੁੱਕੇ ਆਲੂ ਜੀਰੇ ਵਾਲੇ ਨਾਲ। How's it?
So good. ਇਹ ਖਾਣਾ ਬਹੁਤ ਚੰਗਾ ਹੈ।
ਆਏ ਹਾਏ, ਮੈਂ ਮਰ ਜਾਂ ਗੁੜ ਖਾ ਕੇ। ਲਓ ਜੀ, ਅੱਧੀ ਛੁੱਟੀ ਹੋ ਗਈ ਸਕੂਲ ਦੇ ਵਿੱਚ ਤੇ ਬੱਚੇ ਆਂਦੇ ਦੂਰੋਂ ਆਵਾਜ਼ਾਂ ਮਾਰਨ ਡਏ ਸੀ, ਉਹ ਉੱਥੇ ਆਪਾਂ ਖੜੇ ਸੀਗੇ। ਬੱਚੇ ਆਂਦੇ ਆਵਾਜ਼ਾਂ ਮਾਰ ਗਏ ਇਹਨਾਂ ਨੂੰ, ਦੋਵਾਂ ਜਵਾਕੜੀਆਂ ਜਿਹੀਆਂ ਨੂੰ, ਤੇ ਕਹਿੰਦੇ ਵੀ ਆਓ ਤੁਸੀਂ ਵੀ ਛਕੋ। ਹੈਲੋ।
ਤੇ ਆਂਹਦੇ ਵੀ ਤੁਸੀਂ ਵੀ ਛਕ ਕੇ ਜਾਓ। ਤੇ ਇੱਥੇ ਤੁਸੀਂ ਉਹਨਾਂ ਨੂੰ ਖਵਾਇਆ ਕਿ ਨਹੀਂ ਕੁਛ? ਖਵਾਇਆ ਕਿ ਨਹੀਂ ਹਜੇ ਕੁਛ? ਹਾਂ, ਤੇ ਸੱਦਿਆ ਕਿਉਂ ਸੀਗਾ? ਹੈਂ? ਫੋਟੋ ਖਿੱਚਣ? ਵੇਖ ਕਿੱਡੇ ਮਤਲਬੀ ਓਏ। ਹੈਂ? ਕੁੜੀਆਂ ਸਾਡੀਆਂ ਪੂਰੀਆਂ ਇੰਜੋਏ ਕਰਨ ਡੀਆਂ, ਆਹ ਵੇਖੋ ਸਕੂਲ 'ਚ।
ਉਹ ਓਧਰ ਰੱਸੀ ਟੱਪਣਾ ਦੇਖਿਓ। ਇਹ ਪਿੰਡ 'ਚ ਮਹਿਫਿਲ ਆ।
ਆਹੋ, ਇਹ ਪਿੰਡ ਦੇ ਵਿੱਚ ਮੈਂ ਭੜਥੂ ਪਾਇਆ ਇਹਨਾਂ ਨੇ ਪੂਰਾ, ਲੋਕੀ ਖੜ੍ਹ ਖੜ੍ਹ ਵੇਖਣ ਡਏ ਆ। ਵੇਖੋ ਕੁੜੀ ਵੇਖਣ ਡਈ, ਪਤਾ ਨਹੀਂ ਕਿੱਥੋਂ ਆਈ ਆ। ਕਹਿੰਦੀ ਵੀ ਮੈਂ ਵੇਖ ਕੇ ਤੇ ਆਵਾਂ। ਉਹ ਵੇ, ਉਹ ਵੇ, ਓਧਰ ਓਏ, ਓਏ, ਰੇਹੜੀਆਂ ਵਾਲੇ ਖਲੋ ਗਏ, ਮੈਂ ਲੋਕਾਂ ਨੂੰ ਵੇਖਦੇ ਪਏ, ਭੱਜੇ ਫਿਰਦੇ ਲੋਕੀ। ਵੇਖ, ਹੁਣ ਕਿੱਕਲੀ ਪਾਉਣਗੀਆਂ ਲੱਗਦਾ ਏ। ਉਹ ਵੇ, ਵੇਖ, ਵੇਖ ਕੀ ਕਰਦੀਆਂ, ਵੇਖ। ਅੱਲ੍ਹੜਾਂ, ਅੱਲ੍ਹੜਾਂ। ਇਹਨਾਂ ਨੂੰ ਮੈਨੂੰ ਲੱਗਦਾ ਇੱਥੇ ਛੱਡ ਕੇ ਜਾਣਾ ਪੈਣਾ ਨਾ, ਦਿਲ ਲੱਗ ਜਾਣਾ। ਓ ਤੇਰੀ ਭਲੀ ਹੋ ਜੇ, ਉਹਦੇ ਬੈਟ ਬਾਲ। ਐਮੀ! ਓ ਤੇਰੀ ਭਲੀ ਹੋ ਜੇ। ਉਹਦੇ ਮੈਂ ਬੁਮਰਾਹ ਬਣੀ ਪਈ, ਬੁਮਰਾਹ ਵਾਂਗੂ ਬਾਲ ਪਾਉਂਦੀ ਆ। ਉਹ ਵੇਖਿਓ, ਵੇਖਿਓ। ਓ ਇਹ ਵੇਖੀਂ, ਵੇਖੀਂ, ਇਹ ਆ ਪੋਪੀ, ਇਹ। ਓ ਤੇਰੀ ਭਲੀ ਹੋ ਜੇ ਤੇਰਾ। ਉਹ ਜੂੜਾ ਜਿਹੜਾ ਖੁੱਲ੍ਹ ਗਿਆ ਉਹਦਾ। ਬੁਰੇ ਹਾਲ ਬੌਂਕੇ ਦਿਹਾੜੇ। ਵੇਖ, ਇਹ ਆ ਗਈ। ਬਾਲ ਤੇ ਪੂਰੇ ਸਟਾਈਲ ਨਾਲ ਪਾਉਂਦੀ ਏ। ਆਵੇ ਲੋਕੀ, ਮੈਂ ਕਹਿੰਦਾ ਦੂਰੋਂ ਦੂਰੋਂ ਲੋਕੀ ਆਏ, ਖੜ੍ਹ ਗਏ ਵੇਖ ਵੇ। ਸੰਗਤਾਂ ਆਈਆਂ ਦੂਰੋਂ ਦੂਰੋਂ ਵੇਖਣ ਵੀ ਕੀ ਹੋ ਗਿਆ, ਦੂਜੇ ਗ੍ਰਹਿ ਤੋਂ ਆ ਗਏ ਕਦੇ।
Poppy? Poppy?
Poppy?
I think Poppy is very trained in bowling.
Check the bowling technique of Amy. Check the bowling technique. Ball. ਸਾਰੇ ਨਿਆਣੇ ਡਏ ਸੀ ਸ਼ੁਗਲ ਮੇਲਾ ਜਿਹਾ ਕਰਨ, ਮੈਂ ਕਿਹਾ ਚਲੋ ਆਪਾਂ ਵੀ ਨਜ਼ਾਰਾ ਜਿਹਾ ਲੈ ਲਈਏ, ਤੇ ਮੈਂ ਵੀ ਹੋ ਗਿਆ ਦੁਆਲੇ ਬਾਲ ਦੇ। ਬੋਲਿੰਗ ਵਾਲਾ ਕੰਮ ਮੇਰਾ ਏ। ਵੀ ਉਹ ਵੀ ਸਮਾਂ ਹੁੰਦਾ ਸੀ ਜਦੋਂ ਆਪਾਂ ਖੇਡਣ ਜਾਂਦੇ ਹੁੰਦੇ ਹਾਂ ਛੋਟੇ ਹੁੰਦੇ, ਤੇ ਉਦੋਂ ਪੈਸੇ ਨਹੀਂ ਹੁੰਦੇ ਹੁੰਦੇ ਸੀ ਤੇ 20 ਵਾਲੀ ਬਾਲ ਵਾਸਤੇ ਤੇ 20 ਜਾਣੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਜਿਹੜੇ ਆ ਬਾਲ ਵਾਸਤੇ ਪੈਸੇ ਆ, ਪਰ ਉਹ 20 ਜਾਣੇ ਲੱਭਣੇ ਬੜੇ ਔਖੇ ਆ। ਗੱਲ ਬਿਲਕੁਲ ਸਹੀ ਆ ਜਿੰਨੇ ਵੀ ਆਖੀ ਆ।
ਲਓ ਜੀ, ਦੇਖ ਲਓ ਪਿੰਡ ਦਾ ਪਿਆਰ।
ਹਾਂ, ਵੇਖ ਲਓ, ਸਪੈਸ਼ਲ ਸੱਦਿਆ ਇਹਨਾਂ ਨੇ ਤੇ
ਕਹਿੰਦੇ ਆਪਾਂ ਇਹਨਾਂ ਨੂੰ ਗਿਫਟ ਦੇਣ ਆਏ ਆ।
No.
Poppy, which one you choose?
Which one do you like? Oh, I don't know. Green. Green? I quite like the red. Like you.
ਆ ਜਾਓ ਫਟਾਫਟ ਆ ਜਾਓ। ਮੈਂ ਗਿਫਟ ਲਓ ਪਹਿਲਾਂ ਸਾਡੇ ਕੋਲੋਂ। ਗਿਫਟ ਦੇਣਾ ਇਹਨਾਂ ਨੂੰ, ਮੈਂ ਗਿਫਟ ਦੋ। ਜਿਹੜੀ ਪਾ ਲਓ ਜਿਹੜੀ ਆਉਂਦੀ।
ਲਓ ਜੀ, ਜੇ ਪਿੰਡ ਆਏ ਆ ਤੇ ਸਾਗ ਨਹੀਂ ਖਾਧਾ ਤੇ ਕੀ ਖਾਧਾ?
From remove Extra, yeah, insects or whatever.
ਬੀਬੀਆਂ ਲਾਤੀਆਂ ਵੇਖ ਲਓ।
ਉਹ ਜਿਹੜੀਆਂ ਇੱਧਰੋਂ ਆ ਜਾਂਦੀਆਂ ਕਈ।
You know how, ਹਾਂ, yeah, exactly, exactly.
Not good.
Is it good or not?
Not good, not good.
ਜੇ ਢੋਡੇ ਖਾਣਗੇ ਫਿਰ ਇਹਨਾਂ ਵੇਖੀਂ ਕਿੰਨਾ ਟੇਸਟ ਆਉਣਾ।
ਤੇ ਹੁਣ ਆਪਾਂ ਆਏ ਆ ਜੀ ਇੱਥੇ, ਆਹ ਕਿਹੜੀ ਜਗ੍ਹਾ ਵਾ? ਪੁਲੀ, ਪੁਲੀ ਦੇ ਉੱਤੇ। ਤੇ ਭਾਈ ਸਾਹਿਬ ਹੁਣਾਂ ਕੋਲ ਆਏ ਜੀ ਆਪਣੀ ਪੁਲੀ ਦੇ ਉੱਤੇ ਗੋਲ ਗੱਪੇ ਛਕਣ। ਹੋਰ ਭਾਈ ਸਾਹਿਬ ਠੀਕ ਹੈ ਜੀ? ਚੜ੍ਹਦੀ ਕਲਾ ਜੀ। ਛਕਾਓ ਫਿਰ। ਇਹ ਆਂਹਦੀਆਂ ਵੀ ਛਕਣੇ ਆ ਤੇ ਮੈਂ ਕਿਹਾ ਚਲੋ ਫਿਰ, ਇਹ ਸ਼ੌਕੀਨ ਹੈ ਜਾਪਦੀਆਂ।
For you and for you.
Yes. Gulab jamun. Taste it.
No.
Yeah.
Oh, wow.
Taste it. And how's it?
Delicious.
Delicious?
Very sweet.
<laughs> ਸੋ ਜੀ ਆਪਾਂ ਆਏ ਆ ਜੀ ਆਪਣੀ ਜਿਹੜੀ ਲਾਗੇ ਨਹਿਰ ਹੈਗੀ, ਅੱਗੇ ਵੀ ਤੁਹਾਨੂੰ ਦਰਸ਼ਨ ਕਰਾਏ ਸੀਗੇ ਜੀ, ਤੇ ਫੇਰ ਕਰ ਲਓ। ਤੇ ਬੀਬੀਆਂ ਨੂੰ ਲੈ ਕੇ ਆਏ ਆ ਤੇ ਕਰੋ ਚੈੱਕ, ਨਹਿਰ ਬਹੁਤੀ ਤਗੜੀ ਆ।
She said she want to go
You want to go there?
Wherever you think is best.
Yeah, yes, we can go there. Yes, we can go there. There's no problem. Yes, we can. ਸੋ ਇਹ ਬੀਬੀਆਂ ਜਿਹੜੀਆਂ ਵਾ ਬੜੀਆਂ, ਜਿਹੜੀਆਂ ਹੁੰਦੀਆਂ ਵਾ, ਬਰੇਵ ਹੁੰਦੀਆਂ ਵਾ ਤੇ ਕਹਿੰਦੀਆਂ ਵੀ ਉਹ ਉੱਥੇ ਜਾਣਾ ਵਾ ਤੇ ਇਹਨਾਂ ਨੂੰ ਫਿਰ ਹੁਣ ਲੈ ਕੇ ਚੱਲੀਏ ਉਹ ਸਾਹਮਣੇ। ਤੇ ਇਹ ਵੱਟੋ ਵੱਟੀ ਹੁਣ ਉਹ ਉੱਥੇ ਜਾਂਦੇ ਜੀ, ਫਿਰ ਤੁਹਾਨੂੰ ਦਿਖਾਉਂਦੇ। Be careful, girls. Girls, be careful. ਲਓ ਜੀ, ਬੂਟੀ ਬਾਟੀ ਨਾ ਕੋਈ ਲੜ ਜੇ, ਬਾਕੀ ਖੈਰ ਆ। ਸੋਹਣੇ ਤੇ ਵੇਟ।
ਇਹ ਦੇਖੋ, ਕਿਸੇ ਦਾ ਨਾਰੀਅਲ ਜਿਹਨੇ ਕਿਸੇ ਨੇ ਰੋੜ੍ਹਿਆ ਹੋਊਗਾ, ਉਹ ਇੱਥੇ ਪਿਆ ਹੈ।
ਲਓ ਜੀ ਪਿਆਰਿਓ, ਸਮੋਸਾ ਪਾਰਟੀ, ਚਟਨੀਆਂ ਚੁਟਨੀਆਂ ਪੈ ਚੁੱਕੀਆਂ ਨੇ ਤੇ ਹੁਣ ਹੋਏਗੀ ਸਮੋਸਾ ਪਾਰਟੀ। ਸਮੋਸਾ ਪਾਰਟੀ ਬੜੀ ਸੋਹਣੀ ਜਗ੍ਹਾ ਦੇ ਉੱਤੇ, ਚੈੱਕ ਕਰੋ ਮਗਰ।
ਧੰਨਵਾਦ।
ਹਾਏ ਹਾਏ, thank you. Samosa, ਆਓ ਛਕ ਲਓ ਤੁਸੀਂ।
Wait, Bobby's never had a samosa before.
This party is for
He's never had a samosa.
This party is for 1000 subscribers. Yo.
Exactly. Big
You just dip into chutney.
We have to dip.
Yeah, I've never had one.
How's it?
10 out of 10.
10 out of 10? And you?
10 out of 10.
ਬਹੁਤ ਸਵਾਦ, ਮਜ਼ੇਦਾਰ। ਤਰਕਾਲਾਂ ਪੈ ਗਈਆਂ ਤੇ ਆਪਾਂ ਆ ਗਏ ਜੀ ਪਾਰਕ 'ਚ, ਜਿਹੜੀ ਉਹ ਬਿਲਕੁਲ ਘਰ ਦੇ ਸਾਹਮਣੇ ਆ। ਮੈਂ ਕੁੜੀਆਂ ਨੂੰ ਇੰਜੋਏ ਕਰਾ ਲਈਏ ਥੋੜ੍ਹਾ।
Okay, you.
I'll try this one.
It's not working?
Yeah, maybe it's just.
Oh, this one's a bit broken.
Amy really likes swim. Amy really likes swings.
You also try, Poppy?
You both try. Let's see who is the faster.
Yeah.
Let's see who is much faster. Oh. <laughs> Oh my. Oh wow. Amazing, amazing.
ਭਾਰ ਨਾ ਡਿੱਗੀਆਂ ਤੇ ਅਮੇਜ਼ਿੰਗ ਚੰਗਾ।
ਮੂੰਹ ਭਾਰੀ ਨਾ ਡਿੱਗ ਪੈਣ। ਉਹ ਮਾਰੀ ਚੱਪਲ ਨੇ ਵਗਾਤੀ।
ਇਹ ਸਾਡੇ ਨਾ ਮਾਰ ਦੇ।
ਆਹੋ, ਇਹ ਨਾ ਨੇ ਮੰਨੇ ਨੇ ਬੂਟ ਸ਼ੂਜ਼ ਹੀ ਪਾਏ ਆ। ਹਨੇਰਾ ਹੋ ਗਿਆ ਹੈ।
ਵੇਖ ਕਿਤੇ ਭੈਣ ਉੱਤੇ ਨਾ ਆ ਕੇ ਡਿੱਗ ਪਏ ਕਿਤੇ, ਹੈਂ। ਤੇ ਗੁਰੂ ਪਿਆਰਿਓ, ਹੁਣ ਅਸੀਂ ਆਏ ਹਾਂ ਜੀ ਆਪਣੇ ਪਿੰਡ ਵਾਲੇ ਗੁਰਦੁਆਰੇ ਸਾਹਿਬ। ਸੋ ਰਹਿਰਾਸ ਹੋਣ ਤੋਂ ਉਪਰੰਤ, ਦਰਸ਼ਨ ਕਰਨ ਤੋਂ ਬਾਅਦ ਹੁਣ ਜੀ ਅਸੀਂ ਚਾਲੇ ਪਾਵਾਂਗੇ ਜੀ। ਤੇ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਹੋਰ ਨਵੀਂ ਜਗ੍ਹਾ ਤੇ, ਨਵੀਂ ਵੀਡੀਓ ਦੇ ਉੱਤੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।